ਇਹੋ ਜਿਹੀ ਕਿਹੜੀ ਸ਼ਕਤੀ ਹੈ ਜਿਹੜੀ ਸੰਸਾਰ ਦੇ ਵਿੱਚ ਬਦਲਣ ਨਾਲ ਬਦਲਦੀ ਨਹੀਂ, ਸਮਾਨ ਰਹਿੰਦੀ ਹੈ? ਕਿਸੇ ਨੇ ਪੁੱਛਿਆ ਸੀਗਾ। ਇੱਕ ਪਰਮਾਤਮਾ ਹੀ ਇਹੀ ਸ਼ਕਤੀ ਹੈ ਜਿਹੜੀ ਸੰਸਾਰ ਦੇ ਬਦਲਣ ਨਾਲ ਬਦਲਦਾ ਨਹੀਂ ਹੈ। ਉਹ ਹਰ ਇੱਕ ਸਮਾਨ ਰਹਿੰਦਾ ਹੈ, ਪਰ ਸਾਡੇ ਮਨ ਦੇ ਉਥਲ ਪੁਥਲ ਕਰਕੇ ਹੀ ਸਾਨੂੰ ਘੱਟ ਵੱਧ ਬਦਲਣ ਵਾਸਤੇ ਲੱਗਦਾ ਰਹਿੰਦਾ ਹੈ। ਇਸ ਕਰਕੇ ਸਾਨੂੰ ਇਸ ਵਾਸਤੇ ਹੀ ਪਰਮਾਤਮਾ ਦਾ ਸਿਮਰਨ, ਧਿਆਨ, ਜਪ ਕਰਨਾ ਚਾਹੀਦਾ ਹੈ। ਮਨ ਨੂੰ ਖੜਾਉਣ ਵਾਸਤੇ ਹੀ ਆਪਾਂ ਨੂੰ ਪਰਮਾਤਮਾ ਦੀ ਭਗਤੀ ਦੀ ਲੋੜ ਹੈ। ਇਸ ਕਰਕੇ ਹੀ ਇਹ ਇਹੀ ਸ਼ਕਤੀ ਹੈ ਕਿ ਇਹ ਕਿਸੇ ਵੀ ਸਥਿਤੀ ਵਿੱਚ ਬਦਲਦੀ ਨਹੀਂ। ਪਰਮਾਤਮਾ ਮਨ ਨੂੰ ਸਥਿਰ ਕਰਨ ਵਾਸਤੇ ਹੀ ਆਪਣੇ ਅੰਦਰ ਬਿਰਾਜਮਾਨ ਹੈ। ਉਸ ਦੀ ਭਗਤੀ, ਸਿਮਰਨ, ਮੰਤਰ ਜਪ ਨਾਲ ਹੀ ਆਪਾਂ ਨੂੰ ਸ਼ਾਂਤੀ, ਸੁੱਖ ਮਿਲ ਸਕਦਾ ਹੈ। ਇਸ ਕਰਕੇ ਆਪਾਂ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ।